ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਸਨਮੁਖ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ ਕਿ ਅਸੀਂ ਆਪ ਜੀ ਦੇ ਨਾਲ ਇਹ ਕਿਤਾਬ ਸਾਂਝੀ ਕਰ ਰਹੇ ਹਾਂ, ਅਰਦਾਸ, ਜੋ ਕਿ ਡਾਕਟਰ ਜਸਵੰਤ ਸਿੰਘ ਜੀ ਨੇਕੀ ਹੁਣਾਂ ਦੀ ਲਿਖੀ ਹੋਈ ਹੈ ਤੇ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਅਰਦਾਸ ਦੇ ਇੱਕ ਇੱਕ ਲਫ਼ਜ਼ ਦਾ, ਇੱਕ ਇੱਕ ਸ਼ਬਦ ਦਾ ਵਿਆਖਿਆ ਕੀਤੀ ਹੈ, ਅਰਥ ਦੱਸੇ ਹਨ ਕਿ ਕਿਸ ਤਰ੍ਹਾਂ ਸਾਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਜਿਹੜੀ ਹੈ ਇਹ ਅਰਦਾਸ ਤਿਆਰ ਕੀਤੀ ਹੈ ਤੇ ਇਸ ਦਾ ਮਤਲਬ ਕੀ ਹੈ। ਇਸ ਲਈ ਅਸੀਂ ਆਪ ਜੀ ਦੇ ਨਾਲ ਇਹ ਸਾਂਝੀ ਕਰ ਰਹੇ ਹਾਂ ਕਿ ਕਿਤੇ ਸਾਨੂੰ ਵੀ ਇਹ ਸੋਝੀ ਪੈ ਜਾਵੇ, ਅਰਦਾਸ ਦੇ ਵਿੱਚ ਸ਼ਾਮਲ ਹੋਣ ਦੀ ਜਾਚ ਆ ਜਾਵੇ। ਜਿਸ ਤਰ੍ਹਾਂ ਕਿ ਅਸੀਂ ਬਾਰ-ਬਾਰ ਇਹ ਬੇਨਤੀਆਂ ਕਰਦੇ ਹਾਂ ਕਿ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਜੋ ਹੈ, ਸਿਰਫ ਗੁਰੂ ਦੇ ਉਪਦੇਸ਼ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣਾ ਹੈ। ਇਹ ਨਹੀਂ ਹੈ ਕਿ ਪਹਿਲੇ ਗੁਰੂ ਦੇ ਸ਼ਬਦ ਦਾ ਪ੍ਰਚਾਰ ਨਹੀਂ ਹੋ ਰਿਹਾ ਜਾਂ ਕੋਈ ਨਹੀਂ ਕਰਦਾ ਜਾਂ ਅਸੀਂ ਹੀ ਕਰ ਰਹੇ ਹਾਂ, ਨਹੀਂ। ਦੁਨੀਆ ਭਰ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਹਨ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਏ ਹਨ ਤੇ ਉੱਥੇ ਗੁਰਬਾਣੀ ਦਾ ਪ੍ਰਚਾਰ ਦਿਨ ਰਾਤ ਹਰ ਰੋਜ਼ ਹੋ ਰਿਹਾ ਹੈ। ਪਰ ਜੇ ਅਸੀਂ ਆਪਣੇ ਆਲੇ ਦੁਆਲੇ ਝਾਤ ਮਾਰੀਏ ਤੇ ਫਿਰ ਉਸ ਪ੍ਰਚਾਰ ਦਾ ਅਸਰ ਸਾਡੇ ਉੱਤੇ ਓਨਾ ਜ਼ਿਆਦਾ ਦਿਖਾਈ ਨਹੀਂ ਦਿੰਦਾ, ਜਿੰਨੇ ਵੱਡੇ ਲੈਵਲ ਤੇ ਅਸੀਂ ਸੋਚਦੇ ਹਾਂ ਕਿ ਪ੍ਰਚਾਰ ਹੋ ਰਿਹਾ ਹੈ ਜਾਂ ਅਸੀਂ ਕਰ ਰਹੇ ਹਾਂ। ਉਸ ਦਾ ਕਾਰਨ ਇੱਕ ਹੀ ਲੱਗਦਾ ਹੈ ਕਿ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਉਸ ਨੂੰ ਮੰਨਦੇ ਨਹੀਂ ਹਾਂ, ਆਪਣੇ ਜੀਵਨ ਵਿੱਚ ਧਾਰਨ ਨਹੀਂ ਕਰਦੇ ਹਾਂ। ਤੇ ਗੁਰਬਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਗੁਰੂ ਦੇ ਉਪਦੇਸ਼ ਨੂੰ ਪ੍ਰੈਕਟੀਕਲੀ ਆਪਣੀ ਲਾਈਫ ਵਿੱਚ ਇੰਪਲੀਮੈਂਟ ਨਹੀਂ ਕਰਦੇ, ਓਨੀ ਦੇਰ ਤੱਕ ਸਾਡਾ ਭਲਾ ਹੋਣ ਵਾਲਾ ਨਹੀਂ ਹੈ। ਇਸ ਲਈ ਅਸੀਂ ਆਪ ਜੀਆਂ ਨੂੰ ਇਹ ਬਾਰ-ਬਾਰ ਬੇਨਤੀਆਂ ਕਰਦੇ ਹਾਂ ਕਿ ਬਾਣੀ ਪੜ੍ਹਨੀ, ਸੁਣਨੀ ਬਹੁਤ ਵਧੀਆ ਕੰਮ ਹੈ, ਅਸੀਂ ਸਾਰੇ ਹੀ ਕਰਦੇ ਹਾਂ, ਪਰ ਉਸ ਤੋਂ ਵੀ ਅੱਗੇ ਚੱਲਣ ਦੀ ਸਾਨੂੰ ਲੋੜ ਹੈ। ਬਾਣੀ ਦੇ ਅਰਥ ਸਮਝੀਏ, ਗੁਰਬਾਣੀ ਸਾਨੂੰ ਕੀ ਉਪਦੇਸ਼ ਕਰਦੀ ਹੈ, ਫਿਰ ਉਹਨਾਂ ਨੂੰ ਆਪਣੇ ਚੇਤੇ ਵਿੱਚ ਯਾਦ ਰੱਖੀਏ ਤੇ ਆਪਣੀ ਲਾਈਫ ਦਾ ਕੰਪੈਰੀਜ਼ਨ ਕਰੀਏ ਕਿ ਗੁਰੂ ਸਾਹਿਬ ਸਾਨੂੰ ਕੀ ਸਮਝਾਉਂਦੇ ਹਨ ਤੇ ਅਸੀਂ ਕੀ ਕਰ ਰਹੇ ਹਾਂ। ਫਿਰ ਸ਼ਾਇਦ ਪਤਾ ਲੱਗੇਗਾ, ਸਮਝ ਆਏਗੀ ਕਿ ਅਸੀਂ ਕਾਫੀ ਕੁਛ ਗੁਰਮਤਿ ਤੋਂ, ਗੁਰਬਾਣੀ ਤੋਂ ਉਲਟ ਕਰਦੀ ਜਾ ਰਹੇ ਹਾਂ। ਤਾਂ ਹੀ ਸਾਡੇ ਜੀਵਨ ਵਿੱਚ ਕੋਈ ਚੇਂਜ ਆ ਸਕਦੀ ਹੈ, ਤਾਂ ਹੀ ਸਾਡੇ ਸਮਾਜ ਵਿੱਚ ਕੋਈ ਚੇਂਜ ਆ ਸਕਦੀ ਹੈ, ਤਾਂ ਹੀ ਸਾਡੇ ਸਿਸਟਮ ਦੇ ਵਿੱਚ ਕੋਈ ਚੇਂਜ ਆ ਸਕਦੀ ਹੈ। ਤੇ ਉਸ ਤੋਂ ਵੀ ਜ਼ਰੂਰੀ ਕੰਮ ਹੈ ਕਿ ਅਸੀਂ ਹੋਰਨਾਂ ਨੂੰ ਵੀ ਇਸ ਗੁਰੂ ਦੇ ਰਸਤੇ ਉੱਤੇ, ਗੁਰਬਾਣੀ ਦੇ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰੀਏ।
ਆਓ, ਜੋ ਅੱਜ ਦਾ ਚੈਪਟਰ ਹੈ, ਅਸੀਂ ਬਸ ਥੋੜ੍ਹੀ ਜਿਹੀ ਕਿਤਾਬ ਰਹਿ ਗਈ ਹੈ, ਕਿਉਂਕਿ ਇਸ ਦੇ 60 ਚੈਪਟਰ ਹਨ। 47 ਨੰਬਰ ਚੈਪਟਰ ਤੇ ਅਸੀਂ ਆ ਚੁੱਕੇ ਹਾਂ। ਇਸ ਚੈਪਟਰ ਦਾ ਸਿਰਲੇਖ ਹੈ ਭਰੋਸਾ ਦਾਨ। ਜਦੋਂ ਅਸੀਂ ਮੰਗਦੇ ਹਾਂ, ਅਰਦਾਸ ਦੇ ਵਿੱਚ ਕਰਦੇ ਹਾਂ ਅਰਦਾਸ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਤੇ ਅੱਜ ਅਸੀਂ ਆਏ ਹਾਂ। ਭਰੋਸਾ ਸ਼ਬਦ ਦਾ ਮੂਲ ਭਦਰ ਆਸ਼ਾ, ਭਾਵ ਕਿ ਸ਼ੁਭ ਆਸ਼ਾ ਤੋਂ ਹੈ। ਜਿਸ ਕਿਸੇ ਪਾਸੋਂ ਸ਼ੁਭ ਆਸ਼ਾ ਉਪਜਦੀ ਹੋਵੇ, ਉਸੇ ਉੱਪਰ ਭਰੋਸਾ ਹੁੰਦਾ ਹੈ। ਸੱਚਾ ਭਰੋਸਾ ਸਦਾ ਆਸ ਬਣਾਉਂਦਾ ਹੈ। ਕੱਚਾ ਭਰੋਸਾ ਨਿਭ ਨਹੀਂ ਸਕਦਾ। ਜਦੋਂ ਟੁੱਟਦਾ ਹੈ ਤਾਂ ਅੰਦੇਸ਼ੇ ਜਗਾ ਜਾਂਦਾ ਹੈ। ਸੰਸਾਰ ਦਾ ਹਰ ਭਰਵਾਸਾ ਕੂੜਾ ਭਰਵਾਸਾ ਹੈ। ਸੱਚਾ ਭਰਵਾਸਾ ਤਾਂ ਇੱਕ ਅਕਾਲ ਪੁਰਖ ਦਾ ਹੈ। ਗੁਰਮਤਿ ਵਿੱਚ ਇਸੇ ਇੱਕ ਭਰੋਸੇ ਤੇ ਨਿਰਭਰ ਰੱਖਣ ਦਾ ਆਦੇਸ਼ ਹੈ। ਗੁਰਬਾਣੀ ਵਿੱਚ ਅਨੇਕਾਂ ਹੀ ਸ਼ਬਦ ਭਰੋਸੇ ਦੇ ਸਮਾਨਾਰਥਕ ਹੋ ਕੇ ਆਏ ਹਨ, ਜਿਸ ਤਰ੍ਹਾਂ ਭਰਵਾਸਾ, ਟੇਕ, ਆਸਰਾ, ਆਧਾਰ, ਓਟ, ਪਨਾਹ, ਸਰਨ, ਤਕੀਆ ਆਦਿ। ਤੇ ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ, ਆਸਾ ਮਹੱਲਾ ਪੰਜਵਾਂ, ਅੰਗ 396। ਏਕਾ ਟੇਕ ਰਖੋ ਮਨ ਮਾਹੇ, ਗਉੜੀ ਮਹੱਲਾ ਪੰਜਵਾਂ। ਸਭੋ ਭਜੈ ਆਸਰਾ, ਚੁੱਕੇ ਸਭ ਅਸਰਾਉ, ਚਿਤ ਆਵੇ ਓਸ ਪਾਰਬ੍ਰਹਮ, ਲੱਗੈ ਨਾ ਤਤੀ ਵਾਉ, ਸ੍ਰੀ ਰਾਗ ਮਹੱਲਾ ਪੰਜਵਾਂ। ਏਕਾ ਟੇਕ ਏਕੋ ਆਧਾਰਾ, ਗਉੜੀ ਮਹੱਲਾ ਪੰਜਵਾਂ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗਮ ਅਗਾਧ, ਗਉੜੀ ਮਹੱਲਾ ਪੰਜਵਾਂ ਮਾਝ। ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਰਾਗ ਆਸਾ ਭਗਤ ਫਰੀਦ ਜੀ। ਨਾਨਕ ਤਕੀਆ ਤੂਹੀ ਤਾਣ, ਗਉੜੀ ਮਹੱਲਾ ਪੰਜਵਾਂ। ਸਰਨ ਪਰੇ ਕੀ ਰਾਖੋ ਸਰਮਾ, ਆਸਾ ਮਹੱਲਾ ਪੰਜਵਾਂ। ਤੇ ਐਸੇ ਸ਼ਬਦ ਅਨੇਕਾਂ ਵਾਰ ਆਏ ਹਨ, ਜਿਸ ਤੋਂ ਪ੍ਰਗਟ ਹੁੰਦਾ ਹੈ ਕਿ ਭਰੋਸੇ ਦਾ ਸਿੱਖ ਵਿਸ਼ਵਾਸ ਵਿੱਚ ਕਿੱਡਾ ਵੱਡਾ ਥਾਂ ਹੈ। ਭਰੋਸੇ ਦੀ ਖਸਮਾਨੇ ਨਾਲ ਸੰਬੰਧੀ ਪਰਸਪਰਤਾ ਹੈ। ਮਾਲਕ ਦਾ ਖਸਮਾਨਾ ਸਾਡੇ ਅੰਦਰ ਭਰੋਸਾ ਜਗਾਉਂਦਾ ਹੈ ਤੇ ਸਾਡਾ ਭਰੋਸਾ ਮਾਲਕ ਦੇ ਖਸਮਾਨੇ ਨੂੰ ਸਾਡੇ ਲਈ ਆਮੰਤਰਿਤ ਕਰਦਾ ਹੈ। ਫੁੱਟਨੋਟ ਵਿੱਚ ਡਾਕਟਰ ਸਾਹਿਬ ਲਿਖਦੇ ਹਨ ਕਿ ਖਸਮਾਨਾ ਅਰਬੀ ਦੇ ਵਿੱਚ ਕਹਿੰਦੇ ਹਨ ਖਸਮਾਨਹ, ਦਾ ਅਰਥ ਹੈ ਸਵਾਮਿਤਵ, ਸਪੁਰਦੀ, ਸੰਭਾਲ ਤੇ ਸਹਾਇਤਾ। ਜਿਵੇਂ ਸੁਨਿਬੋ ਸਖੀ ਕੰਤ ਹਮਾਰੋ, ਕੀਅਲੋ ਖਸਮਾਨਾ। ਆਸਾ ਮਹਲਾ ਪੰਜਵਾਂ, ਅੰਗ 372। ਭਰੋਸਾ ਜਾਗਦਾ ਕਦੋਂ ਹੈ? ਉਦੋਂ ਜਦੋਂ ਆਪਣਾ ਬਲ ਛੁੜਕਣ ਲੱਗਦਾ ਹੈ, ਜਦੋਂ ਆਪਣੀ ਕੋਈ ਸਿਆਣਪ ਕੰਮ ਨਹੀਂ ਕਰਦੀ, ਜਦ ਆਪਣਾ ਚਿਤਵਿਆ ਚੱਲਦਾ ਨਹੀਂ, ਜਦੋਂ ਆਪਣੀ ਚਾਤਰੀ ਨੂੰ ਥੜੇ ਪਏ ਜਾਪਦੇ ਹਨ, ਜਦੋਂ ਕੰਮ ਵਿਗੜਦੇ ਦਿਸਦੇ ਹਨ, ਜਦੋਂ ਕੁਝ ਬਿਨਸ ਗਿਆ, ਖੁੱਸ ਗਿਆ ਲੱਗਦਾ ਹੈ ਤੇ ਜਦੋਂ ਆਪਣੀ ਨਿਰਬਲਤਾ, ਲਾਚਾਰਗੀ ਤੇ ਅਨਾਥਤਾ ਦਾ ਅਹਿਸਾਸ ਜਾਗਦਾ ਹੈ, ਉਦੋਂ ਮਨ ਸੁੱਤੇ ਸਿੱਧ ਪੁਕਾਰ ਉੱਠਦਾ ਹੈ, ਮੋਹਿ ਅਨਾਥ ਕੀ ਕਰੋ ਸਮਾਈ। ਗਉੜੀ ਪੂਰਬੀ ਮਹੱਲਾ ਪੰਜਵਾਂ, ਅੰਗ 204। ਭਰੋਸਾ ਤਾਂ ਉਸੇ ਉੱਪਰ ਕੀਤਾ ਨਿਭ ਸਕਦਾ ਹੈ ਜੋ ਆਪ ਨਾਲ ਨਿਭਣ ਵਾਲਾ ਹੋਵੇ। ਸਦ ਹੀ ਨਿਭੈ ਤੇਰੇ ਨਾਲ, ਭੈਰੋ ਮਹੱਲਾ ਤੀਜਾ। ਭਰੋਸਾ ਤਾਂ ਉਸੇ ਉੱਪਰ ਕੀਤਾ ਜਾ ਸਕਦਾ ਹੈ ਜੋ ਆਪ ਨਾਲ ਨਿਭਣ ਵਾਲਾ ਹੋਵੇ। ਧਨ ਦੌਲਤ ਦਾ ਕੋਈ ਭਰੋਸਾ ਨਹੀਂ, ਕਦੋਂ ਛੋੜ ਜਾਣ। ਰਾਜ ਭਾਗ ਦਾ ਕੋਈ ਭਰੋਸਾ ਨਹੀਂ, ਕਦੋਂ ਬਿਨਸ ਜਾਵੇ। ਤੇ ਸੰਗੀ ਸਾਥੀਆਂ ਦਾ ਕੋਈ ਭਰੋਸਾ ਨਹੀਂ, ਕਦੋਂ ਛੋੜ ਜਾਣ। ਅਸੀਂ ਪੜ੍ਹਦੇ ਹਾਂ, ਰਾਜ ਮਿਲਖ ਨਹੀਂ ਆਪਨ ਦਰਬਾ, ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੇਂ ਮੂਰਖ ਮਨਾ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਸੰਗੀ ਸਾਥੀਆਂ ਦਾ ਕੋਈ ਭਰੋਸਾ ਨਹੀਂ, ਕਦੋਂ ਛੋੜ ਜਾਣ, ਫਿਰ ਕਿਸ ਭਰਵਾਸੇ ਅਸੀਂ ਫੁੱਲੇ ਫਿਰਦੇ ਹਾਂ। ਕਿਸ ਭਰਵਾਸੇ ਵਿਚਰਹਿ ਭਵਨ, ਮੂੜ ਮੁਗਧ ਤੇਰਾ ਸੰਗੀ ਕਵਨ। ਰਾਮਕਲੀ ਮਹੱਲਾ ਪੰਜਵਾਂ, ਅੰਗ 898। ਨਾਲ ਨਿਭਣ ਵਾਲਾ ਸਾਥੀ ਤਾਂ ਇੱਕ ਵਾਹਿਗੁਰੂ ਹੀ ਹੈ, ਹੋਰ ਕੋਈ ਨਹੀਂ। ਉਹੀ ਜੋ ਨਿਮਾਣਿਆਂ ਨਿਤਾਣਿਆਂ ਦਾ ਤਾਣ ਤੇ ਨਿਆਸਰਿਆਂ ਦਾ ਆਸਰਾ ਹੈ। ਉਹੀ ਜੋ ਨਿਤਾਣਿਆਂ ਦਾ ਤਾਣ ਤੇ ਨਿਆਸਰਿਆਂ ਦਾ ਆਸਰਾ ਹੈ ਤੇ ਜਿਸ ਦੀਆਂ ਭੁਜਾਵਾਂ ਬੜੀਆਂ ਸਬਲ ਹਨ। ਵੱਡਾ ਭਰੋਸਾ ਤਾਂ ਭਾਰੀਆਂ ਭੁਜਾ ਵਾਲੇ ਦਾ ਹੀ ਹੁੰਦਾ ਹੈ। ਅਸੀਂ ਪੜ੍ਹਦੇ ਹਾਂ ਬਚਿੱਤਰ ਨਾਟਕ ਵਿੱਚ ਦਸਮ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਜੇਕਰ ਅਸਮਰੱਥ ਉੱਪਰ ਭਰੋਸਾ ਕਰ ਬੈਠੀਏ ਤਾਂ ਭਰੋਸਾ ਟੁੱਟ ਜਾਂਦਾ ਹੈ। ਭਰੋਸਾ ਟੁੱਟੇ ਤਾਂ ਦੁੱਖ ਹੁੰਦਾ ਹੈ, ਅੰਦੇਸ਼ਾ ਉਪਜਦਾ ਹੈ। ਅਸੀਂ ਸਭੇ ਅਸਮਰੱਥ ਲੋਕਾਂ ਤੇ ਭਰੋਸਾ ਕੀਤੇ ਰਹਿੰਦੇ ਹਾਂ। ਇਸ ਲਈ ਇਸ ਲਈ ਅੰਦੇਸਿਆਂ ਨਾਲ ਗ੍ਰਸੇ ਰਹਿੰਦੇ ਹਾਂ। ਜੇਕਰ ਕੂੜੇ ਭਰੋਸੇ ਤਿਆਗ ਕੇ ਵਾਹਿਗੁਰੂ ਜੀ ਦੀ ਸ਼ਰਨ ਲਈਏ ਤਾਂ ਸਭ ਚਿੰਤਾਵਾਂ, ਸਗਲ ਅੰਦੇਸੇ ਨਿਬੜ ਜਾਣ, ਕਿਉਂਕਿ ਵੱਡ ਸਮਰੱਥ ਵਾਹਿਗੁਰੂ ਸਾਡੀ ਚਿੰਤਾ ਆਪ ਕਰਦਾ ਹੈ, ਆਪ ਕਰਦਾ ਪ੍ਰਤੀਤ ਹੁੰਦਾ ਹੈ। ਅਸੀਂ ਪੜ੍ਹਦੇ ਹਾਂ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਰਾਮਕਲੀ ਕੀ ਵਾਰ, ਮਹੱਲਾ ਤੀਜਾ, ਸ਼ਲੋਕ ਮਹੱਲਾ ਦੂਜਾ। ਇਸ ਲਈ ਅਸੀਂ ਅੰਦੇਸਿਆਂ ਨਾਲ ਗ੍ਰਸੇ ਰਹਿੰਦੇ ਹਾਂ। ਜੇਕਰ ਕੂੜੇ ਭਰੋਸੇ ਤਿਆਗ ਕੇ ਵਾਹਿਗੁਰੂ ਜੀ ਦੀ ਸ਼ਰਨ ਲਈਏ ਤਾਂ ਸਭ ਚਿੰਤਾਵਾਂ, ਸਗਲ ਅੰਦੇਸੇ ਨਿਬੜ ਜਾਣ, ਕਿਉਂਕਿ ਵੱਡ ਸਮਰੱਥ ਵਾਹਿਗੁਰੂ ਸਾਡੀ ਚਿੰਤਾ ਆਪ ਕਰਦਾ ਪ੍ਰਤੀਤ ਹੁੰਦਾ ਹੈ। ਤਦ ਇੱਕ ਭਰੋਸਾ ਆਪਣੇ ਆਪ ਅੰਦਰੋਂ ਠਾਠਾਂ ਮਾਰਨ ਲੱਗਦਾ ਹੈ। ਭਰੋਸੇ ਵਾਲਾ ਪ੍ਰਾਣੀ ਕਾਰਜ ਵੀ ਕਰਦਾ ਹੈ, ਕਾਰਜਾਂ ਲਈ ਆਹਰ ਵੀ ਜੁਟਾਉਂਦਾ ਹੈ, ਪਰ ਚਿੰਤਾ ਨਹੀਂ ਕਰਦਾ, ਕਿਉਂਕਿ ਮਾਲਕ ਉੱਪਰ ਉਸ ਨੂੰ ਭਰੋਸਾ ਹੁੰਦਾ ਹੈ। ਇਸੇ ਲਈ ਉਹ ਅੰਦੇਸ਼ਿਆਂ ਤੋਂ ਮੁਕਤ ਹੋ ਕੇ ਵਿਚਰਦਾ ਹੈ। ਸਗਲ ਬਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ, ਕਾਰਜ ਸਗਲ ਆਰੰਭਿਓ ਘਰ ਕਾ, ਠਾਕਰ ਕਾ ਭਰੋਸਾ। ਮਲਾਰ ਮਹੱਲਾ ਪੰਜਵਾਂ, ਅੰਗ 1266। ਸੂਫੀ ਸਾਹਿਤ ਵਿੱਚ ਇੱਕ ਹਿਕਾਇਤ ਆਉਂਦੀ ਹੈ ਕਿ ਬੂ ਅਲੀ ਕਲੰਦਰ ਆਪਣਾ ਸਾਰਾ ਕੁਝ ਤਿਆਗ ਇੱਕ ਰੱਸੀ ਤੇ ਇੱਕ ਲੋਟਾ ਲੈ ਬਨਾਂ ਵੱਲ ਇਬਾਦਤ ਕਰਨ ਨਿਕਲ ਗਏ। ਕਈ ਵਰ੍ਹੇ ਜੰਗਲਾਂ ਵਿੱਚ ਹੀ ਉਹਨਾਂ ਇਬਾਦਤ ਕਰਦਿਆਂ ਗੁਜ਼ਾਰ ਦਿੱਤੇ। ਇੱਕ ਦਿਨ ਉਹਨਾਂ ਨੂੰ ਪਿਆਸ ਲੱਗੀ ਤਾਂ ਪਾਣੀ ਦੀ ਭਾਲ ਵਿੱਚ ਨਿਕਲੇ। ਵੇਖਿਆ ਕੁਝ ਦੂਰ ਇੱਕ ਹਿਰਨ ਪਾਣੀ ਪੀ ਰਿਹਾ ਹੈ। ਇਹ ਵੀ ਉੱਧਰ ਤੁਰ ਪਏ। ਕੋਲ ਪਹੁੰਚੇ ਤਾਂ ਹਿਰਨ ਚੁੰਘੀਆਂ ਭਰਦਾ ਪਰੇ ਨਿਕਲ ਗਿਆ ਤੇ ਪਾਣੀ ਜੋ ਪਹਿਲਾਂ ਉੱਪਰ ਸੀ, ਛਪ ਛਪ ਕਰਦਾ ਹੇਠਾਂ ਉਤਰ ਗਿਆ। ਟੋਏ ਦੀ ਥਾਂ ਜਿਵੇਂ ਖੂਹ ਬਣ ਗਿਆ। ਕਲੰਦਰ ਨੇ ਮੱਥੇ ਤੇ ਹੱਥ ਮਾਰਿਆ ਤੇ ਪੁਕਾਰ ਕੀਤੀ, ਯਾ ਅੱਲਾ, ਇੰਨੇ ਵਰ੍ਹੇ ਹੋ ਗਏ ਮੈਨੂੰ ਤੇਰੀ ਇਬਾਦਤ ਕਰਦਿਆਂ, ਫਿਰ ਵੀ ਮੈਥੋਂ ਇੱਕ ਹਿਰਨ ਚੰਗਾ ਨਿਕਲਿਆ। ਉਹ ਆਇਆ ਤਾਂ ਉਸ ਲਈ ਖੂਹ ਦਾ ਪਾਣੀ ਉੱਪਰ ਸੀ, ਮੇਰੀ ਵਾਰੀ ਆਈ ਤਾਂ ਪਾਣੀ ਹੇਠਾਂ ਉਤਰ ਗਿਆ। ਕਹਿੰਦੇ ਹਨ, ਉਸ ਵੇਲੇ ਆਕਾਸ਼ ਬਾਣੀ ਹੋਈ, ਬੂ ਅਲੀ, ਉਸ ਹਿਰਨ ਦਾ ਤਾਂ ਕੇਵਲ ਮੇਰੇ ਉੱਪਰ ਹੀ ਤਵੱਕਲ ਸੀ, ਤੇਰੇ ਪਾਸ ਤਾਂ ਰੱਸੀ ਤੇ ਡੋਲ ਹੈ, ਲਮਕਾ ਡੋਲ ਤੇ ਪਾਣੀ ਕੱਢ ਲੈ। ਇਸ ਹਿਕਾਇਤ ਦਾ ਅੰਤਰੀਵ ਭਾਵ ਇਹ ਹੈ ਕਿ ਜਿਹੜੇ ਜੀਵਾਂ ਨੂੰ ਵਾਹਿਗੁਰੂ ਨੇ ਵਸਤਾਂ ਤੇ ਵਸੀਲੇ ਨਹੀਂ ਦਿੱਤੇ, ਉਹਨਾਂ ਦੀ ਪ੍ਰਤਪਾਲਣਾ ਵੀ ਉਹ ਆਪ ਕਰਦਾ ਹੈ ਤੇ ਉਹਨਾਂ ਦੀ ਵੀ ਜਿਨ੍ਹਾਂ ਨੂੰ ਵਸਤਾਂ ਵਸੀਲੇ ਦਿੱਤੇ ਹਨ। ਫਰਕ ਸਿਰਫ ਇਤਨਾ ਹੈ ਕਿ ਜਿਨ੍ਹਾਂ ਨੂੰ ਦਿੱਤੇ ਹਨ, ਉਹਨਾਂ ਪਾਸੋਂ ਇਹ ਵਰਤੋਂ ਦੀ ਆਸ ਵੀ ਕਰਦਾ ਹੈ।
ਭਰੋਸਾ ਵਸਤਾਂ ਤੇ ਵਸੀਲਿਆਂ ਨੂੰ ਤਲਾਂਜਲੀ ਦੇਣ ਦਾ ਨਾਮ ਨਹੀਂ ਹੈ। ਗੁਰਮਤਿ ਅਨੁਸਾਰ ਵਸਤਾਂ ਵਸੀਲਿਆਂ ਦੀ ਪੂਰੀ ਵਰਤੋਂ ਕਰਨੀ ਹੈ, ਪਰ ਭਰੋਸਾ ਇਹਨਾਂ ਤੇ ਨਹੀਂ, ਅਕਾਲ ਪੁਰਖ ਤੇ ਕਰਨਾ ਹੈ। ਇਹਨਾਂ ਨੂੰ ਕਾਰਾਮਦ ਸਮਝ ਕੇ ਵਰਤਣਾ ਹੈ, ਪਰ ਕਾਰਸਾਜ਼ ਕੇਵਲ ਅਕਾਲ ਪੁਰਖ ਨੂੰ ਹੀ ਸਮਝਣਾ ਹੈ। ਭਰੋਸਾ ਦਾਨ ਮੰਗਣ ਦਾ ਇੱਕ ਅਰਥ ਤਾਂ ਇਹ ਹੈ ਕਿ ਅਸੀਂ ਵਾਹਿਗੁਰੂ ਜੀ ਉੱਪਰ ਤਕੀਆ ਰੱਖੀਏ, ਸਾਨੂੰ ਯਕੀਨ ਹੋਵੇ ਉਹਨਾਂ ਦੀ ਬਾਹੁੜੀ ਦਾ। ਇੱਕ ਹੋਰ ਅਰਥ ਇਹ ਵੀ ਹੈ ਕਿ ਅਸੀਂ ਆਪ ਭਰੋਸੇਯੋਗ ਹੋਈਏ, ਸਾਡੇ ਉੱਪਰ ਵੀ ਭਰੋਸਾ ਕੀਤਾ ਜਾ ਸਕੇ। ਇਹ ਵੀ ਪਰ ਤਦੇ ਹੀ ਹੋ ਸਕਦਾ ਹੈ ਜੇ ਅਸੀਂ ਆਪ ਸਿਦਕ ਭਰੋਸੇ ਵਾਲੇ ਹੋਈਏ। ਭਰੋਸੇ ਵਾਲੇ ਦਾ ਹੀ ਸ਼ਬਦ ਸੌਰਦਾ ਹੈ ਤੇ ਸੌਰਿਆ ਹੋਇਆ ਸ਼ਬਦ ਹੀ ਭਰੋਸੇਯੋਗ ਹੁੰਦਾ ਹੈ। ਲਾਸਟ ਪੈਰਾ ਮੈਂ ਫੇਰ ਇੱਕ ਵਾਰੀ ਆਪ ਜੀ ਦੇ ਨਾਲ ਪੜ੍ਹਨਾ ਚਾਹਾਂਗਾ। ਭਰੋਸਾ ਦਾਨ ਮੰਗਣ ਦਾ ਇੱਕ ਅਰਥ ਤਾਂ ਇਹ ਹੈ ਕਿ ਅਸੀਂ ਵਾਹਿਗੁਰੂ ਜੀ ਉੱਪਰ ਤਕੀਆ ਰੱਖੀਏ, ਸਾਨੂੰ ਯਕੀਨ ਹੋਵੇ ਉਹਨਾਂ ਦੀ ਬਾਹੁੜੀ ਦਾ। ਇੱਕ ਹੋਰ ਅਰਥ ਇਹ ਵੀ ਹੈ ਕਿ ਅਸੀਂ ਆਪ ਭਰੋਸੇਯੋਗ ਹੋਈਏ, ਸਾਡੇ ਉੱਪਰ ਵੀ ਭਰੋਸਾ ਕੀਤਾ ਜਾ ਸਕੇ। ਇਹ ਵੀ ਪਰ ਤਦੇ ਹੀ ਹੋ ਸਕਦਾ ਹੈ ਜੇ ਅਸੀਂ ਆਪ ਸਿਦਕ ਭਰੋਸੇ ਵਾਲੇ ਹੋਈਏ। ਭਰੋਸੇ ਵਾਲੇ ਦਾ ਸ਼ਬਦ ਹੀ ਸੌਰਦਾ ਹੈ ਤੇ ਸੌਰਿਆ ਹੋਇਆ ਸ਼ਬਦ ਹੀ ਭਰੋਸੇਯੋਗ ਹੁੰਦਾ ਹੈ। ਅਗਲਾ ਜੋ ਚੈਪਟਰ ਹੈ, ਉਸ ਦਾ ਨਾਮ ਹੈ ਦਾਨਾਂ ਸਿਰ ਦਾਨ, ਨਾਮ ਦਾਨ। ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਪਹਿਲਾ ਪ੍ਰਸੰਗ ਦੱਸਦਿਆਂ ਆਖਿਆ, ਬਾਬਾ ਪੈਧਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਅਰਥਾਤ ਬਾਬਾ ਸੱਚਖੰਡ ਵਿੱਚ ਪਹਿਨਾਇਆ ਵਡਿਆਇਆ ਗਿਆ ਤੇ ਉਸ ਨੂੰ ਨੌਵਾਂ ਖਜ਼ਾਨਿਆਂ ਵਰਗਾ ਕੀਮਤੀ ਨਾਮ ਤੇ ਗਰੀਬੀ ਪ੍ਰਾਪਤ ਹੋਈ। ਨੌਵਾਂ ਖਜ਼ਾਨਿਆਂ ਵਰਗਾ ਇਹ ਨਾਮ ਬਾਬੇ ਨੂੰ ਅਕਾਲ ਪੁਰਖ ਕੋਲੋਂ ਦਾਨ ਮਿਲਿਆ ਤੇ ਅੱਗੋਂ ਬਾਬਾ ਵੀ ਇਹੋ ਦਾਨ ਵੰਡਦਾ ਫਿਰਿਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਭਾਈ ਗੁਰਦਾਸ ਜੀ ਆਪਣੀ ਵਾਰ ਵਿੱਚ ਦੱਸਦੇ ਹਨ। ਜ਼ਿੰਦਗੀ ਵਿੱਚ ਲਗਾਤਾਰ 27 ਵਰ੍ਹੇ ਗੁਰੂ ਬਾਬੇ ਨੇ ਕਰੜੀ ਤਪੱਸਿਆ ਕੀਤੀ। ਇਹ ਨਾਮ ਸਿਮਰਨ ਦੀ ਤਪੱਸਿਆ ਸੀ, ਪਰ ਇਸ ਕਮਾਈ, ਇਸ ਘਾਲਣਾ ਤੋਂ ਪਹਿਲਾਂ ਬਾਬੇ ਨੂੰ ਦਰਗਾਹੋਂ ਬਖਸ਼ਿਸ਼ ਪ੍ਰਾਪਤ ਹੋਈ ਸੀ। ਪਹਿਲੇ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ।
ਬਖਸ਼ਿਸ਼ ਪਹਿਲਾਂ, ਨਾਮ ਸਿਮਰਨ ਦੀ ਘਾਲਣਾ ਮਗਰੋਂ। ਬਖਸ਼ਿਸ਼ ਪਹਿਲਾਂ, ਨਾਮ ਸਿਮਰਨ ਦੀ ਘਾਲਣਾ ਮਗਰੋਂ। ਇਉਂ ਨਾਮ ਨਿਰਸੰਦੇਹ ਬਖਸ਼ਿਸ਼ ਦਾ ਨਤੀਜਾ ਹੈ, ਦਾਨ ਹੈ। ਇਹੋ ਦਾਨ ਪ੍ਰਾਪਤ ਕਰ ਗੁਰੂ ਜੀ ਇਸ ਦਾ ਹੋਕਾ ਦਿੰਦੇ ਫਿਰੇ। ਇਹੋ ਦਾਨ ਪ੍ਰਾਪਤ ਕਰ ਗੁਰੂ ਜੀ ਇਸ ਦਾ ਹੋਕਾ ਦਿੰਦੇ ਫਿਰੇ। ਰਾਮਕਲੀ ਵਾਰ ਵਿੱਚ, ਰਾਮਕਲੀ ਰਾਗ ਵਿੱਚ ਗੁਰੂ ਜੀ ਫਰਮਾਉਂਦੇ ਹਨ, ਪਾਂਧਾ ਗੁਰਮੁਖ ਆਖੀਏ, ਚਾਟੜਿਆਂ ਮਤ ਦੇ, ਨਾਮ ਸਮਾਲਾ, ਨਾਮ ਸੰਗ੍ਰਹ, ਲਾਹਾ ਜਗ ਮੈਂ ਲੇ। ਸੱਚੀ ਪੱਟੀ ਸੱਚ ਮਨ, ਪੜੀਏ ਸ਼ਬਦ ਸੋ ਸਾਰ, ਨਾਨਕ ਸੋ ਪੰਡਤ ਸੋ ਪੜਿਆ ਬੀਨਾ, ਜਿਸ ਰਾਮ ਨਾਮ ਗਲ ਹਾਰ। ਨਾਮ ਨੂੰ ਗੁਰਬਾਣੀ ਵਿੱਚ ਨਿਧਾਨ ਆਖਿਆ ਹੈ। ਵੱਡੇ ਤੋਂ ਵੱਡੇ ਖਜ਼ਾਨੇ ਵੀ ਨਿਖੁੱਟ ਜਾਂਦੇ ਹਨ, ਕੇਵਲ ਨਾਮ ਹੈ ਜੋ ਅਖੁੱਟ ਹੈ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਨਾਮ ਨਿਧਾਨ ਅਖੁੱਟ ਹੈ, ਅਖੁੱਟ ਹੈ ਵਡਭਾਗ ਪ੍ਰਾਪਤ ਹੋਏ। ਸ੍ਰੀ ਰਾਗ ਮਹੱਲਾ ਤੀਜਾ ਅੰਗ 29। ਇਸ ਲਈ ਇਸ ਦਾਤ ਵਰਗੀ ਹੋਰ ਕੋਈ ਦਾਤ ਨਹੀਂ, ਨਾਵੇਂ ਜੇਵਡ ਹੋਰ ਦਾਤ ਨਾਹੀ। ਸੂਹੀ ਵਾਰ ਮਹੱਲਾ ਤੀਜਾ ਅੰਗ 787। ਇਸੇ ਲਈ ਤਾਂ ਇਹ ਦਾਨਾਂ ਸਿਰ ਦਾਨ ਹੈ। ਇਸੇ ਦਾਨ ਲਈ ਗੁਰੂ ਅਰਜਨ ਦੇਵ ਜੀ ਆਪ ਜੋਦੜੀ ਕਰਦੇ ਹਨ। ਨਾਮ ਦੀਜੈ ਦਾਨ ਦੀਜੈ ਬਿਸਰ ਨਾਹੀ ਇਕ ਖਿਨੋ। ਨਾਮ ਦੀਜੈ ਦਾਨ ਕੀਜੈ ਬਿਸਰ ਨਾਹੀ ਇਕ ਖਿਨੋ। ਸੂਹੀ ਮਹੱਲਾ ਪੰਜਵਾਂ ਅੰਗ 784। ਨਾਮ ਸਭ ਪ੍ਰਕਾਰ ਦਾ ਆਸਰਾ ਦਿੰਦਾ ਹੈ, ਇਸ ਤੋਂ ਕਾਰਜ ਰਾਸ ਹੁੰਦੇ ਹਨ। ਨਾਮ ਸਭ ਪ੍ਰਕਾਰ ਦਾ ਆਸਰਾ ਦਿੰਦਾ ਹੈ, ਇਸ ਤੋਂ ਕਾਰਜ ਰਾਸ ਹੁੰਦੇ ਹਨ। ਮਨ ਸੌਰਦਾ ਹੈ, ਪਾਪ ਮਿਟਦੇ ਹਨ, ਕੁਲਾਂ ਦਾ ਉਧਾਰ ਹੁੰਦਾ ਹੈ, ਭੈ ਤਰਾਸ ਮਿਟ ਜਾਂਦੇ ਹਨ, ਜਨਮ ਮਰਨ ਨਿਵਰ ਜਾਂਦਾ ਹੈ, ਦਰਗਾਹ ਵਿੱਚ ਮੁਖ ਊਜਲ ਹੁੰਦਾ ਹੈ। ਇਉਂ ਨਾਮ ਹੀ ਤਾਂ ਹੈ ਜਿਸ ਨਾਲ ਹਲਤ ਪਲਤ ਦੋਵੇਂ ਸੌਰਦੇ ਹਨ। ਇੱਥੇ ਉੱਥੇ ਦੋਹੀਂ ਜਹਾਨੀਂ ਇੱਜ਼ਤ ਮਿਲਦੀ ਹੈ। ਐਸੇ ਨਾਮ ਤੋਂ ਵੱਡਾ ਆਸਰਾ ਹੋਰ ਕਿਹੜਾ ਹੋ ਸਕਦਾ ਹੈ? ਇਸ ਤੋਂ ਵਡੇਰੀ ਦਾਤ ਹੋਰ ਕਿਹੜੀ ਹੋ ਸਕਦੀ ਹੈ? ਤਦੇ ਤਾਂ ਇਸ ਨੂੰ ਦਾਨਾਂ ਸਿਰ ਦਾਨ ਆਖ ਕੇ ਇਸ ਦੀ ਜਾਚਨਾ ਕੀਤੀ ਹੈ।
ਨਾਮ ਦੀ ਜਾਚਨਾ ਕਰਨ ਤੋਂ ਪਹਿਲਾਂ ਅਰਦਾਸ ਵਿੱਚ ਸਿੱਖੀ ਮੰਗੀ ਗਈ, ਉਹ ਵੀ ਨਾਮ ਆਸਰੇ। ਰਹਿਤ ਮੰਗੀ ਗਈ, ਉਹ ਵੀ ਨਾਮ ਆਸਰੇ ਹੈ। ਸਿੱਖੀ ਵਿੱਚ, ਵਾਹਿਗੁਰੂ। ਨਾਮ ਦੀ ਜਾਚਨਾ ਕਰਨ ਤੋਂ ਪਹਿਲਾਂ ਅਰਦਾਸ ਵਿੱਚ ਸਿੱਖੀ ਮੰਗੀ ਗਈ, ਉਹ ਵੀ ਨਾਮ ਆਸਰੇ ਹੈ। ਰਹਿਤ ਮੰਗੀ ਗਈ, ਉਹ ਵੀ ਨਾਮ ਆਸਰੇ ਹੈ। ਵਿਵੇਕ ਮੰਗਿਆ ਗਿਆ, ਉਹ ਵੀ ਨਾਮ ਆਸਰੇ ਹੈ। ਵਿਸਾਹ ਤੇ ਭਰੋਸਾ ਮੰਗੇ ਗਏ, ਉਹ ਵੀ ਨਾਮ ਆਸਰੇ ਹਨ। ਇਉਂ ਜਿਤਨੇ ਸ੍ਰੇਸ਼ਟ ਦਾਨਾਂ ਲਈ ਅਰਦਾਸ ਵਿੱਚ ਪ੍ਰਾਰਥਨਾ ਕੀਤੀ ਜਾਂਦੀ ਹੈ, ਉਹਨਾਂ ਸਭਨਾਂ ਦਾ ਆਧਾਰ ਨਾਮ ਹੀ ਤਾਂ ਹੈ। ਇਸ ਲਈ ਵੀ ਇਹ ਦਾਨਾਂ ਸਿਰ ਦਾਨ ਹੈ। ਸਾਰੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਦੀ ਹੀ ਮਹਿਮਾ ਹੈ। ਨਾਮ ਹੀ ਸਭ ਕੁਛ ਹੈ ਤੇ ਨਾਮ ਹੀ ਤੋਂ ਸਭ ਕੁਛ ਹੈ। ਨਾਮ ਤੇ ਨਾਮੀ ਵਿੱਚ ਭੇਦ ਨਹੀਂ ਹੈ। ਅਸੀਂ ਪੜ੍ਹਦੇ ਹਾਂ, ਨਾਮੇ ਕੀ ਕੀਮਤ ਕੀਮਤ ਮਿਤ ਕਹੀ ਨਾ ਜਾਏ, ਧਨਾਸਰੀ ਮਹੱਲਾ ਤੀਜਾ। ਨਾਮ ਹੀ ਚਿਤ ਕੀਨੀ ਓਟ, ਨਾਮ ਜਪਤ ਮਿਟੇ ਪਾਪ ਕੋਟ। ਰਾਸ ਦੀ ਹਰ ਏਕੋ ਨਾਮ, ਮਨ ਕਾ ਇਸ਼ਟ ਗੁਰ ਸੰਗ ਧਿਆਨ। ਨਾਮ ਹਮਾਰੇ ਜੀ ਕੀ ਰਾਸ, ਨਾਮੋ ਸੰਗੀ ਜਤ ਕਤ ਜਾਤ। ਨਾਮੋ ਹੀ ਮਨ ਲਾਗਾ ਮੀਠਾ, ਜਲ ਥਲ ਸਭ ਮਹਿ ਨਾਮੋ ਡੀਠਾ। ਨਾਮੇ ਦਰਗਹਿ ਮੁਖ ਉਜਲੇ, ਨਾਮੇ ਸਗਲੇ ਕੁਲ ਉਧਰੇ। ਨਾਮ ਹਮਾਰੇ ਕਾਰਜ ਸੀਧ, ਨਾਮ ਸੰਗੇ ਮਨੁਆ ਗੀਧ। ਨਾਮੇ ਹੀ ਹਮ ਨਿਰਭਉ ਭਏ, ਨਾਮੇ ਆਵਨ ਜਾਵਨ ਰਹੇ। ਗੌਂਡ ਮਹੱਲਾ ਪੰਜਵਾਂ, ਅੰਗ 863। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਦੀ ਹੀ ਮਹਿਮਾ ਹੈ ਤੇ ਨਾਮ ਹੀ ਸਭ ਕੁਛ ਹੈ ਤੇ ਨਾਮ ਹੀ ਤੋਂ ਸਭ ਕੁਛ ਹੈ। ਨਾਮ ਤੇ ਨਾਮੀ ਵਿੱਚ ਭੇਦ ਨਹੀਂ। ਜਿਸ ਨੂੰ ਨਾਮ ਮਿਲ ਗਿਆ, ਉਸ ਨੂੰ ਨਾਮੀ ਮਿਲ ਗਿਆ। ਕਲਯੁਗ ਵਿੱਚ ਨਾਮ ਹੀ ਮਨੁੱਖ ਦੇ ਕਲਿਆਣ ਦਾ ਸਾਧਨ ਹੈ। ਰਵਿਦਾਸ ਜੀ ਫਰਮਾਉਂਦੇ ਹਨ, ਸਤਯੁਗ ਵਿੱਚ ਸੱਤ, ਤ੍ਰੇਤੇ ਵਿੱਚ ਜੱਗ ਤੇ ਦੁਆਪਰ ਵਿੱਚ ਮੂਰਤੀ ਪੂਜਾ ਦਾ ਰਿਵਾਜ ਸੀ, ਪਰ ਕਲਯੁਗ ਵਿੱਚ ਕੇਵਲ ਨਾਮ ਹੀ ਆਧਾਰ ਹੈ। ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਸਤਯੁਗ ਸਤ, ਤੇਤਾ ਜੱਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੇ, ਕਲ ਕੇਵਲ ਨਾਮ ਆਧਾਰ। ਰਾਗ ਗਉੜੀ, ਰਵਿਦਾਸ ਜੀ।
ਮਨੁੱਖਤਾ ਦੇ ਉਧਾਰ ਲਈ ਕਲਯੁਗ ਵਿੱਚ ਨਾਮ ਹੀ ਪ੍ਰਧਾਨ ਹੈ। ਅਸੀਂ ਪੜ੍ਹਦੇ ਹਾਂ, ਕਲਯੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਧਰੇ। ਮਾਰੂ ਮਹੱਲਾ ਚੌਥਾ। ਸੁਭਾਵਕ ਹੀ ਐਸੇ ਪ੍ਰਧਾਨ ਪਦਾਰਥ ਦੀ ਜਾਚਨਾ ਦਾਨਾਂ ਸਿਰ ਦਾਨ ਆਖ ਕੇ ਕੀਤੀ ਜਾਂਦੀ ਹੈ। ਨਾਮ ਕੀ ਹੈ, ਇਸ ਦਾ ਵਰਣਨ ਅਸੰਭਵ ਹੈ। ਜਨਮ ਸਾਖੀ ਵਿੱਚ ਆਉਂਦਾ ਹੈ, ਮਿਠਨਕੋਟ ਵਿੱਚ ਇੱਕ ਫਕੀਰ ਮੀਆਂ ਮਿੱਠਾ ਜੀ ਸਨ, ਜਿਸ ਨਾਲ ਗੁਰੂ ਨਾਨਕ ਦੇਵ ਜੀ ਦੀ ਚਰਚਾ ਹੋਈ। ਇਸ ਚਰਚਾ ਦੇ ਦੌਰਾਨ ਮੀਆਂ ਮਿੱਠਾ ਜੀ ਨੇ ਪੁੱਛਿਆ, ਨਾਮ ਕੀ ਹੈ? ਗੁਰੂ ਬਾਬੇ ਨੇ ਜਵਾਬ ਦਿੱਤਾ, ਮੀਆਂ ਮਿੱਠਿਆ, ਉਸ ਨਾਮ ਦੀ ਕੀਮਤ ਕਦੇ ਕਿਸੇ ਪਾਈ ਹੈ? ਇਹ ਸਮਝਣ ਦੀ ਗੱਲ ਨਹੀਂ, ਅਨੁਭਵ ਕਰਨ ਦੀ ਗੱਲ ਹੈ। ਮੀਆਂ ਮਿੱਠੇ ਨੇ ਬੇਨਤੀ ਕੀਤੀ, ਮੈਨੂੰ ਇਸ ਗੁਪਤ ਵਸਤ ਦਾ ਗਿਆਨ ਦਿਓ। ਮੀਆਂ ਮਿੱਠੇ ਨੇ ਬੇਨਤੀ ਕੀਤੀ, ਮੈਨੂੰ ਇਸ ਗੁਪਤ ਵਸਤ ਦਾ ਗਿਆਨ ਦਿਓ। ਤਦ ਬਾਬੇ ਨੇ ਆਖਿਆ, ਮਿੱਠਿਆ, ਕੰਨ ਧਰ ਕੇ ਸੁਣ, ਤੈਨੂੰ ਕੁਝ ਸੁਣੀਂਦਾ ਹੈ? ਮੀਆਂ ਮਿੱਠੇ ਨੇ ਕਿਹਾ, ਜੀ ਨਹੀਂ। ਤਾਂ ਬਾਬੇ ਨੇ ਮੀਆਂ ਮਿੱਠੇ ਦੀ ਬਾਂਹ ਪਕੜੀ ਤੇ ਕਿਹਾ, ਮਿੱਠਿਆ, ਹੁਣ ਤੈਨੂੰ ਕੁਝ ਸੁਣੀਂਦਾ ਹੈ? ਤਾਂ ਮੀਆਂ ਮਿੱਠਾ ਬੋਲਿਆ, ਜੀ ਦੀਨਾਨਾਥ, ਮੈਨੂੰ ਤਾਂ ਅਤੁੱਟ ਲਹਿਰਾਂ ਰੋਮ ਰੋਮ ਵਿੱਚ ਨਾਮ ਦੀਆਂ ਚੱਲ ਰਹੀਆਂ ਪ੍ਰਤੀਤ ਹੁੰਦੀਆਂ ਪਈਆਂ ਹਨ। ਇਉਂ ਨਾਮ ਦੀ ਅਕਥ ਵਸਤੂ ਅਨੁਭਵ ਦੀ ਚੀਜ਼ ਹੈ। ਇਹ ਨਾਮ ਜੋ ਸਾਰੇ ਮਤਾਂ ਮਤਾਂਤਾਂ ਵਿੱਚ ਮਹੱਤਵਪੂਰਨ ਮੰਨਿਆ ਗਿਆ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਗਉੜੀ ਮਹੱਲਾ ਪੰਜਵਾਂ, ਅੰਗ 296। ਇਹ ਨਾਮ ਜੋ ਸਾਰੇ ਮਤਾਂ ਮਤਾਂਤਾਂ ਵਿੱਚ ਮਹੱਤਵਪੂਰਨ ਮੰਨਿਆ ਗਿਆ ਹੈ, ਤ੍ਰਿਲੋਕੀ ਵਿੱਚ ਸਭਸ ਦਾ ਆਧਾਰ ਹੈ। ਅਸੀਂ ਪੜ੍ਹਦੇ ਹਾਂ, ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ, ਇੱਥੇ ਉੱਥੇ ਆਗੇ ਪਾਛੇ, ਇਹ ਮੇਰਾ ਆਧਾਰ। ਇਹ ਸਭ ਪਸਾਰਾ ਨਾਮ ਦਾ ਹੈ, ਇਸ ਤੋਂ ਸਿਵਾ ਹੋਰ ਕੁਝ ਨਹੀਂ। ਜੇਤਾ ਕੀਤਾ ਤੇਤਾ ਨਾਉ, ਵਿਨ ਨਾਵੇਂ ਨਾਹੀ ਕੋ ਥਾਉ। ਜਪਜੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ। ਇਹ ਸਭ ਪਸਾਰਾ ਨਾਮ ਦਾ ਹੈ, ਇਸ ਤੋਂ ਸਿਵਾ ਹੋਰ ਕੁਝ ਵੀ ਨਹੀਂ। ਅਨਾਮ ਵਾਹਿਗੁਰੂ ਨੇ ਸ੍ਰਿਸ਼ਟੀ ਰਚਨ ਵੇਲੇ ਨਾਮ ਦਾ ਰੂਪ ਧਾਰਨ ਕੀਤਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਆਸਾ ਵਾਰ ਮਹੱਲਾ ਪਹਿਲਾ।
ਇਉਂ ਜਾਪਦਾ ਹੈ ਨਾਮ ਨਿਰਗੁਣ ਤੋਂ ਸਰਗੁਣ ਹੋਣ ਵਿਚਾਲੇ ਦੀ ਬ੍ਰਹਮ ਦੀ ਸਫੁਰ ਅਵਸਥਾ ਹੈ। ਇਉਂ ਜਾਪਦਾ ਹੈ ਨਾਮ ਨਿਰਗੁਣ ਤੋਂ ਸਰਗੁਣ ਹੋਣ ਵਿਚਾਲੇ ਦੀ ਬ੍ਰਹਮ ਦੀ ਸਫੁਰ ਅਵਸਥਾ ਹੈ। ਸਾਰੀ ਸਿਰਜਣਾ ਉਦੋਂ ਬ੍ਰਹਮ ਅੰਦਰ ਦੇ ਸੰਕਲਪਨਾ ਰੂਪ ਵਿੱਚ ਮੌਜੂਦ ਸੀ, ਪਰ ਅਜੇ ਵਾਹਿਗੁਰੂ ਦੀ ਮਾਇਆ ਹਰਕਤ ਵਿੱਚ ਨਹੀਂ ਸੀ ਆਈ। ਪਾਰ ਬ੍ਰਹਮ ਅਜੇ ਵੀ ਨਿਰੰਕਾਰ ਸੀ, ਸਫੁਰ ਨਿਰੰਕਾਰ। ਇਸ ਤੋਂ ਸਾਰੀ ਸਿਰਜਣਾ ਹੋਈ ਹੈ। ਅਸੀਂ ਪੜ੍ਹਦੇ ਹਾਂ, ਨਾਮੇ ਹੀ ਤੇ ਸਭ ਕਿਛ ਹੋਵਾ। ਸੂਹੀ ਮਹੱਲਾ ਤੀਜਾ, ਅੰਗ 753। ਪਾਰ ਬ੍ਰਹਮ ਅਜੇ ਵੀ ਨਿਰੰਕਾਰ ਸੀ, ਸਫੁਰ ਨਿਰੰਕਾਰ। ਇਹੋ ਨਾਮ ਹੈ, ਇਸ ਤੋਂ ਹੀ ਸਾਰੀ ਸਿਰਜਣਾ ਹੋਈ ਹੈ। ਇਹੋ ਸਭ ਲੋਕਾਂ, ਖੰਡਾਂ, ਬ੍ਰਹਿਮੰਡਾਂ, ਆਕਾਸ਼ਾਂ, ਪਤਾਲਾਂ ਨੂੰ ਧਾਰ ਰਿਹਾ ਹੈ। ਅਸੀਂ ਪੜ੍ਹਦੇ ਹਾਂ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਅਗਾਸ ਪਤਾਲ, ਨਾਮ ਕੇ ਧਾਰੇ ਸਗਲੇ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੇ ਸੰਗ ਉਧਰੇ ਸੁਣ ਸਰਵਣ। ਇਹੋ ਸਾਰੇ ਜੀਆਂ ਦਾ ਵੀ ਆਸਰਾ ਹੈ, ਇਹ ਸਾਡਾ ਵੀ ਇਹੋ ਆਸਰਾ ਹੈ। ਜਿਸ ਆਸਰੇ ਅਸੀਂ ਬਣੇ ਹੋਏ ਹਾਂ, ਉਸ ਦੀ ਜਾਚਣਾ ਸੱਚਮੁੱਚ ਦਾਨਾਂ ਸਿਰ ਦਾਨ ਮੰਗਣ ਦੇ ਤੁਲ ਹੈ। ਅਸੀਂ ਤਾਂ ਇਸ ਨਾਮ ਨੂੰ ਚੇਤੇ ਹੀ ਕਰ ਸਕਦੇ ਹਾਂ, ਸਿਮਰ ਹੀ ਸਕਦੇ ਹਾਂ, ਜਪ ਹੀ ਸਕਦੇ ਹਾਂ, ਪਰ ਇਹ ਸਿਮਰਨ ਵੀ ਉਸ ਦੀ ਦਾਤ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਉਹੀ ਸਿਮਰ ਸਕਦਾ ਹੈ ਜਿਸ ਨੂੰ ਆਪ ਸਿਮਰਾਏ। ਸੇ ਸਿਮਰੇ ਜਿਨ ਆਪ ਸਿਮਰਾਏ। ਗਉੜੀ ਮਹੱਲਾ ਪੰਜਵਾਂ, ਅੰਗ 263। ਨਾਮ ਸਿਮਰਨ ਸੱਚਮੁੱਚ ਇੱਕ ਦਾਤ ਹੈ, ਇੱਕ ਬਖਸ਼ਿਸ਼ ਹੈ, ਇੱਕ ਮਹਿਰਾਮਤ ਹੈ, ਇੱਕ ਦਾਨ ਹੈ, ਮਹਾਦਾਨ। ਇਸ ਲਈ ਸਾਡੀ ਤਾਂ ਅਰਦਾਸ ਹੀ ਇਹੋ ਬਣਦੀ ਹੈ, ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਕਲਿਆਣ ਮਹੱਲਾ ਪੰਜਵਾਂ, ਅੰਗ 1321। ਅਸੀਂ ਤਾਂ ਇਸ ਨਾਮ ਨੂੰ ਚੇਤੇ ਹੀ ਕਰ ਸਕਦੇ ਹਾਂ, ਸਿਮਰ ਹੀ ਸਕਦੇ ਹਾਂ, ਜਪ ਹੀ ਸਕਦੇ ਹਾਂ, ਪਰ ਇਹ ਸਿਮਰਨ ਵੀ ਉਸ ਦੀ ਦਾਤ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਉਹੀ ਸਿਮਰ ਸਕਦਾ ਹੈ ਜਿਸ ਨੂੰ ਆਪ ਸਿਮਰਾਏ। ਨਾਮ ਸਿਮਰਨ ਸੱਚਮੁੱਚ ਇੱਕ ਦਾਤ ਹੈ, ਇੱਕ ਬਖਸ਼ਿਸ਼ ਹੈ, ਇੱਕ ਮਹਿਰਾਮਤ ਹੈ, ਇੱਕ ਦਾਨ ਹੈ, ਮਹਾਦਾਨ। ਇਸੇ ਲਈ ਸਾਡੀ ਤਾਂ ਅਰਦਾਸ ਹੀ ਇਹੋ ਬਣਦੀ ਹੈ, ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਕਲਿਆਣ ਮਹੱਲਾ ਪੰਜਵਾਂ, ਅੰਗ 1321। ਆਓ ਵਾਹਿਗੁਰੂ ਜੀ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਵਾਹਿਗੁਰੂ ਦੇ ਅੱਗੇ ਇਹ ਅਰਦਾਸ ਕਰੀਏ ਕਿ ਸਾਨੂੰ ਵੀ ਮਹਾਰਾਜ ਦੇ ਘਰੋਂ ਭਰੋਸਾ ਦਾਨ ਤੇ ਦਾਨਾਂ ਸਿਰ ਦਾਨ, ਨਾਮ ਦਾਨ ਮਿਲ ਸਕੇ ਤੇ ਅਸੀਂ ਉਸ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਸਕੀਏ। ਆਓ ਵਾਹਿਗੁਰੂ ਅੱਗੇ, ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਇਹ ਪੜ੍ਹ ਕੇ, ਸੁਣ ਕੇ ਸਾਨੂੰ ਵੀ ਕੁਛ ਸੋਝੀ ਆ ਜਾਵੇ, ਸਾਨੂੰ ਵੀ ਅਰਦਾਸ ਕਰਨ ਦੀ, ਅਰਦਾਸ ਵਿੱਚ ਖੜ੍ਹਨ ਦੀ ਜਾਚ ਆ ਜਾਵੇ। ਵਾਹਿਗੁਰੂ ਜੀ ਸਾਡੇ ਸਾਰਿਆਂ ਉੱਤੇ ਮਿਹਰ ਕਰਨ ਤੇ ਅਸੀਂ ਸਾਰੇ ਹੀ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਅਤੇ ਗੁਰ ਉਪਦੇਸ਼ ਅਨੁਸਾਰ ਆਪਣਾ ਜੀਵਨ ਜੀਉ ਕੇ ਇਸ ਨੂੰ ਸਫਲਾ ਕਰ ਸਕੀਏ ਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਤਾਂ ਹੀ ਜਿਸ ਮਨੋਰਥ ਲਈ ਵਾਹਿਗੁਰੂ ਜੀ ਨੇ ਸਾਨੂੰ ਇਹ ਜੀਵਨ ਬਖਸ਼ਿਆ ਹੈ, ਉਸ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ। ਬੋਲਦਿਆਂ ਪਾਸੋਂ, ਵਿਚਾਰ ਕਰਦਿਆਂ ਪਾਸੋਂ, ਗੁਰਬਾਣੀ ਦੀਆਂ ਤੁਕਾਂ ਦਾ ਉਚਾਰਨ ਕਰਦਿਆਂ ਪਾਸੋਂ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।